ਆਪਾਂ ਲੈ ਆਏ ਜੀ ਡਰਮ। ਦੇਖੋ, ਖੜ ਜਾ, ਖੜ ਜਾ, ਖੜ ਜਾ। ਚੱਲ।
ਪੁੱਠਾ ਕਿੱਧਰ, ਸਿੱਧਾ ਕਿੱਧਰ?
ਸਿੱਧਾ, ਸਿੱਧਾ, ਸਿੱਧਾ ਅੰਦਰ ਚੱਲ।
ਕਿਹੜੇ?
ਸਿੱਧਾ ਹੀ। ਬੜਾ ਪਿਆਰਾ ਜਿਹਾ ਜੀ, ਕਿਊਟ ਜਿਹਾ, ਨਿੱਕਾ ਜਿਹਾ। ਤੇ
ਚਾਹ ਦਾ ਕੱਪ ਪਿਆ ਦੇ ਘਰੇ ਬਣਾ ਲਈ।
ਇੱਥੇ ਲਾਵਾਂਗੇ।
ਪਹਿਲਾਂ।
ਤੇ ਵਿੱਚੋਂ ਥੋੜਾ ਜਿਹਾ ਦੇਖ ਲਓ।
ਚੰਗੀ ਸੋਹਣੀ ਐਂਗਲ ਲਾ ਕੇ, ਸਪੋਰਟਾਂ ਲਾ ਕੇ ਬਣਾਇਆ ਉਹਨੇ।
ਮੰਮੀ, ਤੂੰ ਕਹਿ ਇਤਨੀ ਖੁਸ਼ੀ।
ਹਾਏ, ਇਤਨੀ ਖੁਸ਼ੀ ਕਿ ਮੇਰਾ ਡਰਮ ਆ ਚੁੱਕਾ ਹੈ ਬਈ ਕਣਕ ਦਾ।
ਹੁਣ ਇੱਕ ਬੈਡ ਨਿਊਜ਼ ਸੁਣਾਵਾਂ?
ਔਰ
ਬੈਡ ਨਿਊਜ਼।
ਹਾਂ।
ਆ ਡੱਬੀ ਮੱਚ ਗਈ।
ਆ ਮੱਚ ਗਈ?
ਆਹਾ, ਰਾਤ ਮੈਂ ਤੈਨੂੰ ਕਿਹਾ ਨਾ ਪਟਾਕਾ ਪਿਆ ਤੇ ਫਰਿੱਜ ਫਰੁੱਜ ਕੁਛ ਨਹੀਂ ਚੱਲਿਆ, ਲਾਈਟ ਤਾਂ ਆ ਗਈ।
ਅੱਛਾ। ਹਾਂ। ਅੱਛਾ, ਬਸ ਇੱਥੇ ਜੇ ਸਹੀ ਆ।
ਹੂੰ।
ਕਿਵੇਂ ਸੈੱਟ ਰਹੀ ਆ?
ਮੈਂ ਤਾਂ ਤਰਪਾਲਾਂ ਵੀ ਨਹੀਂ ਕਰਦਾ ਦੋ।
ਹਾਏ, ਪੰਨਾ ਗਿੱਲਾ ਹੋ ਚੁੱਕਾ ਇਧਰ ਸੇ।
ਪਰੜੀ ਸਾਈਡ ਹੈ, ਉਥਲੀ ਸਾਈਡ ਨਹੀਂ।
ਸਮਾਂ ਸੁੱਕੀ ਪਈ ਹੈ। ਮੀਂਹ ਆਇਆ ਸੀ ਨਾਲੇ ਰਾਤ ਇੰਨਾ।
ਲੈ, ਉਹਦੇ ਉਹ ਜਿਹੜੀ ਸਪੋਰਟ ਕਰੀ ਸੀ ਨਾ, ਹਾਂ, ਕਿਉਂ ਕਰਦਾ ਕਮਲੇ ਲੱਭਣ ਚੱਲੋ ਵੇ।
ਕਮਲੇ ਲੱਭਣ ਚੱਲੋ ਤੇ ਆਪਦੇ ਘਰੇ ਬੈਠੇ।
ਬੋਚ ਬੋਚ ਪੱਬ ਤਰਦੀ ਤੇ ਫਿਰ ਹੈ।
ਲੈ।
ਬਣਾ ਦੇ ਹੁਣ ਚਾਹ।
ਐ ਕਣਕ ਨੂੰ ਤਾਂ ਜਮਾਂ ਕੁਛ ਵੀ ਨਹੀਂ ਹੋਇਆ।
ਲੈ ਪਹਿਲਾਂ ਮੈਨੂੰ ਠੰਡਾ ਪਿਆ ਦੋ।
ਠੰਡਾ ਪਿਆ ਦਈਏ ਤੇ ਆਪਾਂ ਰੱਖ ਦਈਏ ਆਹ ਪਹਿਲਾਂ ਡਰਮ। ਡਰਮ ਰੱਖ ਦਿੰਨੇ ਉੱਥੇ, ਮੈਂ ਲਾਤਾ।
ਚੌਰਸ ਸੋਹਣੇ ਲੱਗਦੇ, ਗੋਲ ਤਾਂ।
ਨਾਲੇ ਚੌਰਸ ਨੂੰ ਨਾ ਘੱਟ ਜਗ੍ਹਾ ਰੋਕਦੀ ਆ ਹਨਾ, ਕਰਦੀ ਨੂੰ।
ਪੂਰਾ ਕਰ ਮੇਰੇ ਮੁੰਡੇ। ਆ ਗਿਆ।
ਤੇ ਆਪਾਂ ਦਰਸ਼ਕੋ ਨਾਲ ਸਟੈਂਡ ਵੀ ਲਿਆਂਦਾ, ਬਹੁਤ ਹੀ ਛੋਟਾ ਜਿਹਾ, ਦੇਖੋ ਬੜੇ ਪਿਆਰਾ ਜਿਹਾ ਚੌਰਸ ਬਣਵਾਇਆ ਆਪਾਂ 5 ਕੁਇੰਟਲ ਦਾ ਜਿਹੜਾ ਇਹ ਲੈ ਕੇ ਆਂਦਾ।
ਵਣੀ ਨਾਜ ਮੰਡੀ ਦੇ ਵਿੱਚ ਦੁਕਾਨ ਹੈ, ਜੈ ਰੇਟ ਚ ਦਿੱਤਾ 3500 ਰੁਪਏ ਸਮੇਤ ਸਟੈਂਡ ਦਿੱਤਾ।
ਤੇ ਸਮੇਤ ਸਟੈਂਡ 3500 ਦਾ, ਸਮੇਤ ਸਟੈਂਡ 3500 ਦਾ ਮਿਲਿਆ ਜੀ।
ਹੂੰ।
ਤੇ ਨਾਲੇ ਹਨਾ ਥੋੜੀ ਘੱਟ ਜਗ੍ਹਾ ਰੋਕਦਾ ਹੈਗਾ, ਪਤਲਾ ਹੁੰਦਾ, ਜਿਹੜਾ ਗੋਲ ਹੁੰਦਾ ਉਹ ਅਸੀਂ ਜਾਣ ਕੇ ਨਹੀਂ ਲੈ ਕੇ ਆਏ।
ਹੂੰ। ਹੂੰ।
ਡੱਬੀ ਉਹ ਸਾਰੀ ਡੱਬੀ ਮੱਚ ਗਈ ਐ।
ਹੂੰ।
ਫਿਰ ਉਹ ਲਾਹ ਕੇ ਪੁੱਤ ਤੇ ਇੱਥੋਂ ਕੋਈ ਦੂਜੀ ਡੱਬੀ ਦੱਸ ਦੇ।
ਲਾਈਟ ਇੱਧਰ ਚੱਲੀ ਇਹਦੀ।
ਹੂੰ।
ਲਾਈਟ ਆਪਣੀ ਆ ਗਈ ਤੇ ਪਰ ਡੱਬੀ ਮੱਚ ਗਈ ਕਹਿੰਦੇ।
ਆ ਤੁਹਾਡੇ ਇੱਥੇ ਸਮਾਨ ਸਮੂਨ ਸਿੱਟਣ ਨੂੰ ਹੋਰ ਆ ਜਾਣਾ ਇਹਨੂੰ।
ਨਹੀਂ ਨਹੀਂ, ਉੱਤੇ ਤਾਂ ਹੁਣ ਇਹਨੂੰ ਸੋਹਣਾ ਅਸੀਂ ਢੱਕ ਕੇ ਤੇ ਫੇਰ ਰੱਖਾਂਗੇ। ਤੇ ਹੁਣ ਥੋੜੀ ਜਿਹੀ ਇੱਕ ਵਾਰੀ ਉਸ ਨੂੰ ਧੁੱਪ ਲੱਗੀ ਜਾਂਦੀ ਆ ਤੇ ਫਿਰ ਕਣਕ ਆ ਜਿਹੜੀ ਵਿੱਚ ਪਾ ਦਾਂਗੇ ਤੇ ਇੱਕ ਵਾਰੀ ਭਾਈ ਇਹ ਠੰਡਾ ਠੰਡਾ ਪੀ ਜਾਂਦੇ ਆ। ਜਿਹੜੀ ਕਣਕ ਹੈ ਭਾਈ ਲੱਗ ਜਾਂਦੀ ਆ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਉਸ ਨੂੰ ਆਪਾਂ ਬਚਾ ਕੇ ਰੱਖਣਾ ਹਨਾ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਵਲੋਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਵੀਡੀਓ ਸਕਿਪ ਨਾ ਕਰਿਓ ਪਿਆਰੇ ਦਰਸ਼ਕੋ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਕਿਉਂਕਿ ਆਪਣੀ ਛੋਟੀ ਜਿਹੀ ਵੀਡੀਓ ਰਹਿਣ ਵਾਲੀ ਆ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਅੱਜ ਮੈਂ ਇੱਕ ਨਵਾਂ ਬਲੌਗ ਲੈ ਕੇ ਆਈ ਹਾਂ, ਕਿਉਂਕਿ ਕਈ ਕਹਿ ਦਿੰਦੇ ਆ ਕਿ ਸਾਡੀ ਜਿਹੜੀ ਕਣਕ ਹੈ ਉਹ ਖਰਾਬ ਹੋ ਜਾਂਦੀ ਹੈ, ਤੇ ਉਸ ਨੂੰ ਬਚਾਉਣ ਦਾ, ਉਸ ਨੂੰ ਬਚਾ ਕੇ ਸਾਲ ਭਰ ਰੱਖਣ ਦਾ ਕੀ ਤਰੀਕਾ ਹੈਗਾ ਤੇ ਕਿਵੇਂ ਤੁਸੀਂ ਸੇਵ ਕਰਕੇ ਰੱਖ ਸਕਦੇ ਹੋ ਆਪਣੀ ਕਣਕ, ਹਨਾ। ਤੇ ਕਈ ਵਾਰੀ ਕਣਕ ਨੂੰ ਕੀ ਹੁੰਦਾ ਵੀ ਆਪਾਂ ਡਰਮ 'ਚ ਉਵੇਂ ਭਰ ਦਿੰਨੇ ਆ, ਉਹਨੂੰ ਸੁਕਾਉਂਦੇ ਵੀ ਨਹੀਂ ਗੇ ਸੋਹਣੀ। ਪਹਿਲਾਂ ਧੁੱਪ ਲਵਾ ਲਓ ਚੰਗੇ, ਕਣਕ ਨੂੰ ਵਧੀਆ ਸੁਕਾ ਲਓ, ਕਿਉਂਕਿ ਕੋਈ ਕੋਈ ਦਾਣਾ ਜਿਹੜਾ ਗਿੱਲਾ ਸਿੱਲਾ ਰਹਿ ਜਾਂਦਾ, ਕੱਚਾ ਰਹਿ ਜਾਂਦਾ, ਤੇ ਉਹ ਧੁੱਪ ਲੱਗੇ ਬਾਅਦ ਵਧੀਆ ਸੁੱਕ ਜਾਂਦਾ ਹੈਗਾ। ਤੇ ਜਦੋਂ ਸੁੱਕ ਜੇ ਤੇ ਉਸ ਤੋਂ ਬਾਅਦ ਉਸ ਨੂੰ ਵਧੀਆ ਤੁਸੀਂ ਇੱਕ ਤਰਪਾਲ ਵਿਛਾ ਲਓ, ਤਰਪਾਲ ਦੇ ਉੱਤੇ ਉਹਨੂੰ ਵਿਛਾ ਲਓ ਵਧੀਆ ਸਾਰੀ ਨੂੰ ਵਿਛਾ ਕੇ, ਤੇ ਉਹਦੇ ਵਿੱਚ ਦੋ ਚੀਜ਼ਾਂ ਐਡ ਕਰਨੀਆਂ ਜੀ। ਉਹ ਕਿਹੜੀਆਂ ਕਿਹੜੀਆਂ ਮੈਂ ਤੁਹਾਨੂੰ ਅੱਜ ਦੱਸਦੀ ਹਾਂ। ਤੇ ਜ਼ਿਆਦਾ ਕੁਛ ਨਹੀਂ, ਕਈ ਕੀ ਕਰਦੇ ਗੋਲੀਆਂ ਗਾਲੀਆਂ ਲਾ ਲੈਂਦੇ ਵਿੱਚ ਕਣਕ ਵਾਲੀਆਂ, ਤੇ ਉਹ ਚੀਜ਼ ਤੁਸੀਂ ਨਾ ਲਾਇਆ ਕਰੋ, ਕਿਉਂਕਿ ਜਿਹੜੀਆਂ ਦੋ ਚੀਜ਼ਾਂ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਉਹਦੇ ਨਾਲ ਵੀ ਆਪਣੀ ਕਣਕ ਹੈ ਜਿਹੜੀ ਸਾਲ ਭਰ ਖਰਾਬ ਨਹੀਂ ਹੁੰਦੀ। ਤੇ ਉਹ ਹੈ ਜੀ ਦੋ ਚੀਜ਼ਾਂ ਆਹ, ਇੱਕ ਤਾਂ ਜੀ ਨਿੰਮ, ਇਹ ਹੈ ਦੇਸੀ ਨਿੰਮ, ਦੇਖ ਸਕਦੇ ਤੁਸੀਂ ਮੈਂ ਕਾਫੀ ਸਾਰਾ ਇਕੱਠਾ ਕਰ ਲਿਆ ਸੀਗਾ, ਕਿਉਂਕਿ ਰਾਤ ਹਨੇਰੀ ਆਈ ਸੀ ਤੇ ਨਿੰਮ ਟੁੱਟ ਕੇ ਡਿੱਗਿਆ ਪਿਆ ਸੀ, ਤੇ ਉੱਥੋਂ ਮੈਂ ਨਾ ਡਾਹਣੇ ਤੋੜ ਲਏ ਸੀ ਡਾਹਣੀਆਂ। ਤੇ ਇਹ ਦੇਸੀ ਨਿੰਮ ਦੇ ਜਿਹੜੇ ਪੱਤੇ ਆ ਜੀ, ਇਹ ਬਹੁਤ ਗੁਣਕਾਰੀ ਆ। ਤੇ ਕੱਲੀ ਆਪਾਂ ਨਿੰਮ ਵੀ ਆਪਣੀ ਕਣਕ ਦੇ ਵਿੱਚ ਪਾ ਕੇ ਡਰਮ 'ਚ ਰੱਖ ਦਈਏ ਨਾ, ਤੇ ਤਾਂ ਵੀ ਨਹੀਂ ਆਪਣੀ ਕਣਕ ਜਿਹੜੀ ਖਰਾਬ ਹੁੰਦੀ। ਤੇ ਦੂਜੀ ਚੀਜ਼ ਹੈ ਜੀ, ਆਹ ਡੱਬੀਆਂ ਸੀ ਜਿਹੜੀਆਂ, ਇਹਨਾਂ 'ਚੋਂ ਮੈਂ ਮਾਚਿਸ ਹੈ ਜਿਹੜੀ ਕੱਢ ਲਈ ਸੀਗੀ, ਤੇ ਆਹ ਸੀਖਾਂ ਜਿਹੜੀਆਂ ਡੱਬੀ ਦੇ ਵਿੱਚੋਂ ਉਹ ਮੈਂ ਪ੍ਰਯੋਗ ਕੀਤਾ ਹੈਗਾ ਸੀਖਾਂ ਦਾ। ਤੇ ਸੀਖਾਂ ਰਲਾ ਲਈਆਂ ਵਿੱਚ ਕਣਕ ਦੇ ਪੱਤੇ ਤੇ, ਕਿਉਂਕਿ ਮੈਂ ਇੱਧਰ ਦੇਖੋ ਕਾਫੀ ਸਾਰੀਆਂ ਡੱਬੀਆਂ ਜਿਹੜੀਆਂ ਖਤਮ ਹੋ ਚੁੱਕੀਆਂ। ਤੇ ਡੱਬੀਆਂ ਦਾ ਤਾਂ ਕੋਈ ਨਹੀਂ ਜੀ, ਜੇ 10 ਰੁਪਈਆਂ ਦੀਆਂ ਡੱਬੀਆਂ ਲੱਗ ਗਈਆਂ ਹੋਣੀਆਂ ਵੀ 10 ਡੱਬੀਆਂ ਲੱਗ ਗਈਆਂ ਹੋਣੀਆਂ ਹਨਾ। ਤੇ ਪਰ ਆਪਣੀ ਕਣਕ ਹੈ ਜਿਹੜੀ ਸਾਲ ਭਰ ਦੀ ਰੱਖ ਸਕਦੇ ਹਾਂ ਆਪਾਂ ਸਟੋਰ ਕਰਕੇ। ਤੇ ਹੁਣ ਆ ਬਸ ਲਾਸਟ ਵਾਰੀ ਰਹਿ ਗਈ ਸੀਗੀ, ਤੇ ਲਾਸਟ ਵਾਰੀ ਦੀ ਮੈਂ ਕਿਹਾ ਚਲੋ ਆ ਕਣਕ ਦੇ ਵਿੱਚ ਜਿਹੜਾ ਨਿੰਮ ਹੈ ਇਹ ਪੱਤੇ ਮੈਂ ਇਸ ਤਰੀਕੇ ਖੰਡਿਆ ਕੇ ਵਧੀਆ ਤੇ ਇਹਨਾਂ ਰਲਾ ਰਲਾ ਕੇ ਮਿਕਸ ਕਰਕੇ, ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਸੀਖਾਂ ਇਹ ਮੈਂ ਵਿੱਚ ਰਲਾ ਦੂੰਗੀ। ਤੇ ਜੇ ਤੁਸੀਂ ਕਹੋ ਵੀ ਇਹ ਪੱਤੇ ਬਾਅਦ ਚ ਕਿਵੇਂ, ਤਾਂ ਬਾਅਦ ਚ ਦਰਸ਼ਕੋ ਕੂਲਰ ਲਾ ਕੇ ਆਪਾਂ ਉਹਦੇ ਅੱਗੇ ਉਡਾ ਸਕਦੇ ਆ, ਕਿਉਂਕਿ ਮਾੜੇ ਜਿਹੇ ਨਾਲ ਸੁੱਕੇ ਬਾਅਦ ਮਾੜੇ ਜਿਹੇ ਨਾਲ ਉੱਡ ਜਾਂਦੇ ਆ। ਤੇ ਮੇਰੀਆਂ 10 ਡੱਬੀਆਂ ਲੱਗੀਆਂ ਨਹੀਂ ਗੀਆਂ। ਤੇ ਆਹ ਦੇਖੋ ਜੀ, ਆਹ ਸੀਖਾਂ ਜਿਹੜੀਆਂ ਇਹ ਆਪਾਂ ਐਡ ਕਰਦੇ ਹਾਂ ਇਹਦੇ ਵਿੱਚ ਹਨਾ। ਤੇ ਲਾਸਟ ਦੀਆਂ ਮੈਂ 2 ਡੱਬੀਆਂ ਲਾ ਦੂੰਗੀ, ਆਹ ਲਓ ਜੀ, ਠੀਕ ਹੈ। ਤੇ ਜਿਹੜੀਆਂ ਪਿਆਰੇ ਦਰਸ਼ਕੋ ਗੋਲੀਆਂ ਗਾਲੀਆਂ ਹੁੰਦੀਆਂ ਹੈਗੀਆਂ ਕਣਕ ਵਾਲੀਆਂ, ਉਹ ਤੁਸੀਂ ਨਾ ਲਾਇਆ ਕਰੋ। ਤੇ ਜਿਹੜੀ ਭਾਈ ਭਰਨ ਸੀਗੀ ਉਹ ਤਾਂ ਮੈਂ ਕੱਢ ਲਈ ਸੀਗੀ, ਤੇ ਜਿਹੜੀ ਬੱਚਿਆਂ ਨੂੰ ਰੇਹੜੀ ਦੇਣੀ ਸੀਗੀ ਉਹ ਭਾਈ ਮੈਂ ਦਿੱਤੀ ਨਹੀਂ ਸੀ। ਤੇ ਉਹ ਆ ਮੈਂ ਕਣਕ ਦੀ ਇੱਕ ਬਾਲਟੀ ਭਰ ਕੇ ਅੱਡ ਰੱਖ ਦਿੰਦੀ ਹਾਂ, ਦੋਨੇ ਭੈਣ ਭਰਾ ਅੱਧ ਅੱਧ ਕਰ ਲੈਣਗੇ। ਤੇ ਹੁਣ ਬਈ ਮੈਂ ਇਸ ਨੂੰ ਸਾਰੀ ਨੂੰ ਰਲਾ ਲੂੰਗੀ ਇੱਕ ਵਾਰੀ।
ਕਿਉਂਕਿ ਪਰ ਨਾ ਅਸੀਂ ਗੱਟਿਆਂ 'ਚ ਪਾ ਕੇ ਰੱਖਤੀ ਸੀਗੀ ਪਿਆਰੇ ਦਰਸ਼ਕੋ ਕਣਕ, ਤੇ ਕਣਕ ਸਾਡੀ ਭਾਈ ਸਾਰੀ ਖਰਾਬ ਹੋ ਗਈ ਸੀਗੀ। ਚੂਹਿਆਂ ਨੇ ਗੱਟੇ ਟੁੱਕਤੇ ਸੀਗੇ, ਫਿਰ ਤੁਹਾਨੂੰ ਪਤਾ ਖਰਾਬ ਕਰਦੇ ਹੀ ਆ, ਚੂਹਿਆਂ ਨੇ ਟੁੱਕ ਟੁੱਕ ਕੇ ਢੇਰ ਲਾਤੇ ਸੀ ਥੱਲੇ। ਅਸੀਂ ਗੱਟੇ ਇਸ ਤਰੀਕੇ ਉੱਪਰ ਚਿਣਤੇ ਤੇ ਪਹਿਲਾਂ ਇੱਥੇ ਰੱਖੇ ਸੀਗੇ, ਇੱਥੋਂ ਵੀ ਚੂਹਿਆਂ ਨੇ ਖਰਾਬ ਕਰਤੇ, ਇੱਥੋਂ ਚੱਕ ਕੇ ਪਰਲੇ ਹਾਲ 'ਚ ਲੈ ਗਏ, ਉੱਥੇ ਵੀ ਫਿਰ ਚੂਹਿਆਂ ਨੇ ਬਹੁਤ ਜ਼ਿਆਦਾ ਖਰਾਬ ਕੀਤਾ, ਕਿਉਂਕਿ ਖੇਤਾਂ ਦਾ ਮਾਹੌਲ ਹੈ ਤੇ ਖੇਤਾਂ 'ਚੋਂ ਫਿਰ ਜਦੋਂ ਬੀਜਾਂ ਵਾਹੀਆਂ ਹੁੰਦੀਆਂ ਤੇ ਉਦੋਂ ਖੇਤਾਂ ਵਾਲੇ ਸਾਰੇ ਜਾਨਵਰ ਜਿਹੜੇ ਹੁੰਦੇ ਆ ਘਰਾਂ ਨੂੰ ਭੱਜਦੇ ਆ, ਹਨਾ। ਤੇ ਫਿਰ ਉਦੋਂ ਇਹਨਾਂ ਚੀਜ਼ਾਂ ਦੀ ਜਿਹੜੀ ਹਨਾ ਨਾਸਪੁਣਾ ਬਹੁਤ ਜ਼ਿਆਦਾ ਕਰਦੇ ਆ ਚੂਹੇ। ਤੇ ਅੱਜ ਭਾਈ ਆਪਾਂ ਲਿਆਂਦਾ ਸੀਗਾ ਡਰਮ ਹੈ, ਤੇ ਡਰਮ 'ਚ ਭਾਈ ਅਸੀਂ ਨਾ ਦੋਨਾਂ ਮਾਵਾਂ ਧੀਆਂ ਨੇ ਕਣਕ ਪਾਈ ਆ। ਮੈਂ ਕਿਹਾ ਚਲੋ ਵੀ ਅੱਜ ਕੱਲ੍ਹ ਕੱਚੀ ਪੱਕੀ ਜੀ ਰੁੱਤ ਹੈ ਤੇ ਕਣਕ ਸਾਂਭ ਦਈਏ ਆਪਾਂ, ਹਨਾ। ਤੇ ਫਿਰ ਮੇਰੀ ਬੇਟੀ ਤੇ ਭਾਈ ਮੈਂ ਲੱਗ ਗਈ ਹਾਂ, ਅਸੀਂ ਆਖਿਆ ਚਲੋ ਵੀ ਹੁਣ ਤਾਂ ਚੱਲ ਡਰਮ ਆ ਗਿਆ ਤੇ ਹਨੇਰੀ ਆ ਜਾਂਦੀ ਹੈ, ਮੀਂਹ ਆ ਜਾਂਦਾ ਤੇ ਫਿਰ ਬਾਹਰ ਪਈ ਕਣਕ ਸੁੱਕੀ ਸੁਕਾਈ ਆਪਣੀ ਨਾਸ ਹੋ ਜਾਂਦੀ ਹੈ ਨਾ। ਚਲਦੀ ਚਲਦੀ ਵੀਡੀਓ ਨੂੰ ਦਰਸ਼ਕੋ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਕੱਲ੍ਹ ਤੁਸੀਂ ਸਪੋਰਟ ਮੈਨੂੰ ਬਹੁਤ ਜ਼ਿਆਦਾ ਘੱਟ ਕਰ ਰਹੇ ਹੋ ਤੇ ਪਲੀਜ਼ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਤੁਹਾਡਾ ਵੀ ਦਰਸ਼ਕੋ ਪਿਆਰ ਮਿਲਦਾ ਰਹੇ ਸਾਡੀ ਵੀਡੀਓ ਨੂੰ ਤੇ ਸਾਨੂੰ ਹੌਸਲਾ ਹੁੰਦਾ ਰਹਿੰਦਾ ਫਿਰ। ਇਹ ਮੈਂ ਸਾਰਾ ਰਲਾ ਲਿਆ ਜੀ ਤੇ ਹੁਣ ਮੈਂ ਡਰਮ 'ਚ ਪਾਉਂਗੀ ਕਣਕ। ਕਿੰਨਾ ਕੁ ਰਹਿ ਗਿਆ?
ਥੋੜਾ ਹੀ ਰਹਿ ਗਿਆ। ਹਰ ਵਾਰ ਆਪਣੇ 3 ਕੁਇੰਟਲ ਹੁੰਦੀ ਐ, ਐਤਕੀ ਬਿਨਾਂ ਰੇਹ ਸਪਰੇ ਤੋਂ 5 ਕੁਇੰਟਲ ਹੋ ਗਈ।
ਹਾਂ, ਸਹੀ ਗੱਲ ਹੈ। ਇਸ ਵਾਰੀ ਭਾਈ ਸਾਡੇ ਨਾ ਮਾਲਕ ਨੇ ਬਹੁਤ, ਚਲੋ ਜਿੰਨਾ ਵੈਸੇ ਦੇਤਾ, ਜਿੰਨਾ ਆਪਣੇ ਕਰਮਾਂ 'ਚ ਲਿਖਿਆ ਸੀਗਾ ਖਾਣਾ ਪੀਣਾ, ਜਿੰਨੇ ਦਾਣਿਆਂ ਤੇ ਆਪਣੀ ਮੋਹਰ ਲੱਗੀ ਸੀ ਓਨਾ ਮਾਲਕ ਨੇ ਬਹੁਤ ਹੀ ਦੇਤਾ ਜੀ, ਇੰਨਾ ਤਾਂ ਵਾਧੂ ਆ। ਮੈਨੂੰ ਭਾਈ ਬਹੁਤ ਖੁਸ਼ੀ ਹੋਈ ਅੱਜ ਡਰਮ ਲਿਆਂਦਾ। ਮੈਂ ਕਿਹਾ ਚਲੋ ਅੱਜ ਤਾਂ ਫਟਾਫਟ ਪਾ ਦਈਏ। ਅੱਜ ਭਾਈ ਨਾਲੇ ਤਾਂ ਤਰਪਾਲਾਂ ਵਿਹਲੀਆਂ ਕਰਤੀਆਂ ਸੀ, ਕਾਫੀ ਦਿਨ ਹੋ ਗਏ ਤਰਪਾਲਾਂ ਰੁੱਝੀਆਂ ਨੂੰ, ਤੇ ਨਾਲੇ ਸਾਡੀ ਕਣਕ ਸਾਂਭ ਗਈ। ਅੱਜ ਡਰ ਡੁੱਕਰ ਹੈ ਨਹੀਂਗਾ ਸਾਨੂੰ, ਭਾਵੇਂ ਹੁਣ ਜਿੰਨਾ ਮਰਜ਼ੀ ਮੀਂਹ ਹਨੇਰੀ ਆਈ ਜਾਵੇ। ਰਾਤ ਨਾ ਸਾਡੀ ਭਾਈ ਜਾਨ ਵਿਸੂ ਵਿਸੂ ਕਰਦੀ ਸੀ, ਕਿਉਂਕਿ ਹਨੇਰੀ ਤੇ ਮੀਂਹ ਬਹੁਤ ਜ਼ਿਆਦਾ ਤੇਜ਼ ਆ ਗਿਆ ਤੇ ਕਣਕ ਸਾਡੀ ਬਾਹਰ ਵਿਚਾਰੀ ਤਰਪਾਲਾਂ 'ਚ ਹੀ ਪਈ ਸੀ। ਸਾਡੀ ਸਾਲ ਭਰ ਦੀ ਰੋਜੀ ਰੋਟੀ, ਜੇ ਮੈਂ ਆਖਿਆ ਮਾੜਾ ਜਿਹਾ ਮੀਂਹ ਵਿੱਚ ਵੜ ਗਿਆ ਨਾ, ਪਾਣੀ ਮੀਂਹ ਦਾ, ਤਾਂ ਸਾਰੀ ਕਣਕ ਨਾਸ ਹੋ ਜੂਗੀ। ਆ ਲਓ ਭਾਈ, ਵਾਹਿਗੁਰੂ ਬਰਕਤ ਕਰੇ ਤੇ ਇਹਨੂੰ ਆਪਾਂ ਬਿਲਕੁਲ ਡੱਟ ਤਾ ਜਮਾਂ। ਅਸੀਂ ਆਪਾਂ ਕਿੰਨੇ ਘੰਟੇ ਹੋ ਗਏ ਪ੍ਰੀਤ ਲੱਗੀਆਂ ਨੂੰ?
2।
2 ਘੰਟੇ ਹੋਏ ਆ, 12 ਵਜੇ ਦੀਆਂ ਲੱਗੀਆਂ ਗੀਆਂ।
3:05 ਹੋ ਗਏ।
ਹਾਂ, ਤੇ ਕਣਕ ਵਾਹਵਾ ਸੀਗੀ, 5 ਕੁਇੰਟਲ ਕਣਕ ਪਾਤੀ ਦਰਸ਼ਕੋ ਅਸੀਂ ਇਹਦੇ 'ਚ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੇ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਆਪਾਂ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।